ਤੁਸੀਂ ਦੇਖ ਰਹੇ ਹੋ LBS news ਕਿ ਅੱਜ ਜਿਹੜਾ ਵੱਖਰਾ ਆਪਾਂ ਦੇਖਣ ਨੂੰ ਮਿਲਿਆ ਹੈ, ਰਾਮਪੁਰਾ ਗੁੱਜਰਾਂ ਤੋਂ, ਜੋ ਕਿ ਬਰਾਤ ਹੈ ਜਿਹੜੀ ਉਸ ਤਰਾਣੇ ਵੱਲ ਜਾਣੀ ਹੈ। ਤੁਸੀਂ ਦੇਖ ਰਹੇ ਹੋ ਸਾਹਮਣੇ ਝੰਡੇ ਜਿਹੜੇ ਲਾਏ ਹੋਏ ਨੇ। ਮੈਂ ਕੈਮਰਾਮੈਨ ਨੂੰ, ਸੀਨੀਅਰ ਪੱਤਰਕਾਰ ਪ੍ਰਤਾਪ ਸਿੰਘ ਖੁਰਾਣਾ ਨੂੰ ਕਹੂੰਗਾ ਕਿ ਜੋ ਕਿਸਾਨੀ ਦੇ ਝੰਡੇ ਨੇ ਉਹ ਤੁਸੀਂ ਦਿਖਾਓ ਜੀ। ਤੁਸੀਂ ਦੇਖ ਰਹੇ ਹੋ LBS news. ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਪੂਰਨ ਤੌਰ ਤੇ ਕਿ ਇਹਨਾਂ ਦੇ ਅੰਦਰ ਜਿਹੜਾ ਇਹ ਜਜ਼ਬਾ, ਬਾਪੂ ਜਗਜੀਤ ਸਿੰਘ ਸਾਹਿਬ ਨੂੰ ਪਤਾ ਹੈ ਕਿ ਡੱਲੇਵਾਲ ਸਾਹਿਬ ਮਰਨ ਵਰਤੇ ਉਹ ਬੈਠੇ ਨੇ, ਇਹਨਾਂ ਦੇ ਅੰਦਰ ਕਿਵੇਂ ਇਹ ਜਿਹੜੀ ਆਈ ਵੀ ਆਪਾਂ ਜਿਹੜੇ ਝੰਡੇ ਲਾ ਕੇ ਜਿਹੜੀ ਬਰਾਤ ਹੈ ਉਹ ਲੈ ਕੇ ਜਾਣੀ ਹੈ। ਆਪਾਂ ਗੱਲਬਾਤ ਕਰਦੇ ਹਾਂ, ਇੱਥੇ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਜੀ। ਕੀ ਨਾਂ ਹੈ ਜੀ ਆਪਣਾ?
ਅਵਤਾਰ ਸਿੰਘ ਜੀ ਚੀਮਾ।
ਇਹ ਸਾਡੇ ਨਾਲ ਅਵਤਾਰ ਸਿੰਘ, ਇਹਨਾਂ ਦੇ ਬੇਟੇ ਦੀ ਸ਼ਾਦੀ ਆ, ਇਕਾਈ ਪ੍ਰਧਾਨ ਨੇ ਇਹ ਰਾਮਪੁਰਾ ਗੁੱਜਰਾਂ ਦੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਤੁਹਾਡੇ ਅੰਦਰ ਇਹ ਜਿਹੜਾ ਜਜ਼ਬਾ ਹੈ ਇਹ ਕਿੱਥੋਂ ਹੋਇਆ, ਕਿੰਨਾ ਕੁ ਪਿਆਰ ਹੈ ਤੁਹਾਨੂੰ ਇਹ ਕਿਸਾਨੀ ਦੇ ਜਵਾਨੀ ਦੇ ਨਾਲ?
ਸਾਨੂੰ ਜੀ ਸਭ ਤੋਂ ਜ਼ਿਆਦਾ ਕਿਸਾਨੀ ਨਾਲ ਪਿਆਰ ਹੈ ਤੇ ਫਸਲਾਂ ਤੇ ਨਸਲਾਂ ਦਾ ਸਾਡਾ ਸਵਾਲ ਹੈ।
ਫਸਲਾਂ ਤੇ ਨਸਲਾਂ ਨਾਲ।
ਤੇ ਜੋ ਸਰਦਾਰ ਬਾਪੂ ਜੀ ਡੱਲੇਵਾਲ ਸਾਹਿਬ ਮਰਨ ਵਰਤਨ ਤੇ ਬੈਠੇ ਨੇ, ਉਹਨਾਂ ਦੀ ਸੋਚ ਤੇ ਅਸੀਂ ਉਹਨਾਂ ਦੇ ਨਾਲ ਹੀ ਚੱਲਣਾ ਹੈ, ਪਹਿਰਾ ਦੇਣਾ ਹੈ। ਤੇ ਮੇਰੀ ਇੱਛਾ ਵੀ ਇਹੀ ਸੀ ਵੀ ਵੱਧ ਤੋਂ ਵੱਧ ਮੈਂ ਆਪਣੇ ਪਿੰਡ ਨੂੰ ਜੋੜਾਂ।
ਪ੍ਰਧਾਨ ਜੀ, ਬੇਟੇ ਦਾ ਕੀ ਨਾਮ ਹੈ?
ਬੇਟੇ ਦਾ ਨਾਮ ਪਲਵਰ ਸਿੰਘ ਹੈ।
ਆਪਣੇ ਨਾਲ ਹੋਰ ਵੀ ਮੋਹਤਬਰ ਜਿਹੜੇ ਮੌਜੂਦ ਨੇ ਉਹਨਾਂ ਤੋਂ ਵੀ ਆਪਾਂ ਪੁੱਛਾਂਗੇ, ਗੱਲਬਾਤ ਕਰਾਂਗੇ। ਸਾਡੇ ਨਾਲ ਜੁੜੇ ਨੇ ਸੁਰਿੰਦਰ ਸਿੰਘ, ਜੋ ਕਿ ਸੁਰਿੰਦਰ ਸਿੰਘ ਸਾਡੇ ਨਾਲ ਜੁੜੇ ਨੇ। ਇਹਨਾਂ ਦਾ ਇਹ ਵੀ
ਦੇਖੋ ਜੀ, ਤੁਹਾਡਾ ਸਭ ਤੋਂ ਪਹਿਲਾਂ ਇੱਥੇ ਆਉਣ ਤੇ ਅਸੀਂ ਸਵਾਗਤ ਕਰਦੇ ਹਾਂ ਤੇ ਸਵਾਗਤ ਦੇ ਨਾਲ ਨਾਲ ਤੁਹਾਡਾ ਧੰਨਵਾਦ ਵੀ ਬਹੁਤ ਕਰਦੇ ਹਾਂ।
LBS news ਦੇ ਵਿੱਚ ਤੁਸੀਂ ਆਏ ਹੋ, ਤੁਹਾਡਾ ਧੰਨਵਾਦ।
ਹਾਂਜੀ, ਅਸੀਂ ਦੇਖੋ, ਤੁਸੀਂ ਜਜ਼ਬਾ ਕਹਿੰਦੇ ਵੀ ਜਜ਼ਬਾ ਕਿੱਥੋਂ ਆਉਂਦਾ? ਜਜ਼ਬਾ ਤਾਂ ਇਹੋ ਜਿਹੇ ਬਜ਼ੁਰਗਾਂ ਤੋਂ ਆਉਂਦਾ ਸਾਨੂੰ, ਜਿਹੜੇ ਡੱਲੇਵਾਲ ਵਰਗੇ ਸਾਹਿਬ ਬੈਠੇ ਨੇ, ਉਹ ਮਰਨ ਵਰਤੇ ਬੈਠੇ ਨੇ, 112 13 ਦਿਨ ਹੋ ਗਏ, ਕੋਈ ਪੁੱਛ ਪ੍ਰਤੀਤ ਹੈ ਨਹੀਂ, ਕੋਈ ਸਰਕਾਰਾਂ ਸਾਡੀ ਬਾਂਹ ਨਹੀਂ ਫੜ ਰਹੀਆਂ, ਲੇਕਿਨ ਫੜਨੀ ਚਾਹੀਦੀ ਹੈ। ਬਿਲਕੁਲ, ਕਿਉਂਕਿ ਹਰ ਮੁੱਖ ਮੰਤਰੀ ਜੋ ਵੀ ਆਉਂਦਾ ਕਿਸਾਨੀ ਕਿੱਤੇ ਨਾਲ ਜੁੜੇ, ਔਰ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਮੁੱਖ ਮੰਤਰੀ ਮਾਨਯੋਗ ਭਗਵੰਤ ਮਾਨ ਜੀ ਨੇ, ਸਾਡੇ ਏਰੀਏ ਦੇ ਨੇ, ਸਤੌਜ ਦੇ ਨੇ, ਸਾਨੂੰ ਜ਼ਿਲ੍ਹੇ ਦੇ ਨੇ, ਸਾਨੂੰ ਬਹੁਤ ਮਾਣ ਹੈ ਉਹਨਾਂ ਤੇ, ਬਹੁਤ ਜ਼ਿਆਦਾ ਕੌਨਫੀਡੈਂਸ ਹੈ ਸਾਨੂੰ ਵੀ ਤੁਸੀਂ ਕਿੱਡੀ ਕੁ ਗੱਲ ਹੁੰਦੀ ਹੈ ਸਰਕਾਰਾਂ ਵਾਸਤੇ, ਕੋਈ ਵੱਡੀ ਗੱਲ ਨਹੀਂ ਕਿ ਬਾਪੂ ਜੀ ਨੂੰ ਲੰਗਰ ਪਾਣੀ ਛਕਾਓ, ਉਹਨਾਂ ਦੀਆਂ ਜੋ ਮੰਗਾਂ ਨੇ, ਜਾਇਜ਼ ਮੰਗਾਂ ਨੇ, ਪੂਰੀਆਂ ਕਰੋ।
ਬਿਲਕੁਲ ਜ਼ਿਲ੍ਹੇ ਦੇ ਨੇ ਆਪਣੇ।
ਤੇ ਅੱਜ ਅਸੀਂ ਆਪਣਾ ਬੇਟਾ ਪਲਵਰ, ਇਹਨਾਂ ਦੇ ਪਿਤਾ ਜੀ ਅਵਤਾਰ ਸਿੰਘ ਚੀਮਾ ਸਾਹਿਬ ਇਕਾਈ ਪ੍ਰਧਾਨ ਨੇ, ਏਕਤਾ ਜਿਹੜੀ ਯੂਨੀਅਨ ਹੈ ਸਾਡੀ ਸਿੱਧੂਪੁਰਾ, ਉਹਨਾਂ ਦੇ ਇਕਾਈ ਪ੍ਰਧਾਨ ਨੇ।
ਹੈਲੋ, ਆ ਇੱਥੇ ਲਿਆਓ ਅੱਗੇ ਲਿਆਓ।
ਔਰ ਅਸੀਂ ਤੁਹਾਡੇ ਮਾਧਿਅਮ ਨਾਲ ਹੀ ਬੇਨਤੀ ਕਰ ਰਹੇ ਹਾਂ,
LBS news ਰਾਹੀਂ
ਸਭ ਨੂੰ ਬੇਨਤੀ ਕਰ ਰਹੇ ਹਾਂ, ਅਸੀਂ ਸੈਂਟਰ ਤੱਕ ਵੀ ਬੇਨਤੀ ਕਰਦੇ ਹਾਂ ਵੀ ਕਿਸਾਨ ਤੁਹਾਡੇ ਆਪਣੇ ਨੇ, ਇਹਨਾਂ ਨੂੰ ਨਾ ਕੁੱਟੋ, ਨਾ ਇਹਨਾਂ ਨੂੰ ਲੁੱਟੋ, ਬਸ ਇਹਨਾਂ ਦੇ ਜੋ ਜਾਇਜ਼ ਮੰਗਾਂ ਨੇ ਇਹਨਾਂ ਦੀਆਂ, ਉਹ ਪੂਰੀਆਂ ਕਰ ਦਿਓ। ਕਿਉਂਕਿ ਕਿਸਾਨੀ ਇੱਕ ਇਹੋ ਜਿਹੀ, ਮਤਲਬ ਇਹੋ ਜਿਹਾ ਬਣ ਚੁੱਕਿਆ ਸਿਸਟਮ ਵੀ ਬਹੁਤ ਔਖਾ ਹੈ। ਕਦੇ ਫਲੱਡ ਆ ਗਏ, ਕਦੇ ਹੜ੍ਹ ਆ ਗਏ, ਕਦੇ ਸੋਕਾ ਮਾਰ ਗਿਆ, ਕਦੇ ਗੜੇਮਾਰੀ ਹੋ ਗਈ, ਕੁਦਰਤ ਦੀ ਮਾਰ, ਸਰਕਾਰਾਂ ਦੀ ਮਾਰ ਪੈਂਦੀ ਰਹਿੰਦੀ ਹੈ। ਪਰ ਜੇ ਸਾਡੀਆਂ ਸਰਕਾਰਾਂ ਹੀ ਸਾਡੀ ਬਾਂਹ ਨਾ ਫੜਨਗੀਆਂ ਤਾਂ ਕੌਣ ਫੜੇਗਾ? ਬਸ ਸਾਡੀ ਇਹੀ ਬੇਨਤੀ ਹੈ ਤੁਹਾਡੇ ਮਾਧਿਅਮ ਰਾਹੀਂ ਬਈ ਸਰਕਾਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ, ਖਾਸ ਕਰਕੇ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਵੀ ਤੁਸੀਂ ਸਾਡੀ ਬਾਂਹ ਫੜੋ। ਹਾਂ, ਜਿਹੜੀਆਂ ਦੂਜੀਆਂ ਯੂਨੀਅਨਾਂ ਜਿੰਨੀਆਂ ਵੀ ਸਾਡੀਆਂ ਲੱਗੀਆਂ ਹੋਈਆਂ ਨੇ ਨਾਲ, ਉਹਨਾਂ ਦਾ ਵੀ ਧੰਨਵਾਦ ਹੈ। ਦੇਖੋ, ਕੋਈ ਵੀ ਹਾਂ, ਗੌਰਮੈਂਟ ਨਾਲ ਹੈ ਜੀ ਸਾਡੇ। ਗੌਰਮੈਂਟ ਨੂੰ ਅਸੀਂ ਕਹਿੰਦੇ ਹਾਂ ਜੋ ਜਿੰਨਾ ਵੀ ਮਤਲਬ ਸਿਸਟਮ ਹੈ, ਫਤਿਹ ਤਾਂ ਹੀ ਹੁੰਦਾ ਹੈ ਜੇ ਏਕਤਾ ਹੋਵੇ। ਏਕਤਾ ਹੋਏਗੀ ਤਾਂ ਫਤਿਹ ਹੋਏਗੀ। ਅਸੀਂ ਤਾਂ ਸਰਕਾਰ ਨੂੰ ਵੀ ਕਹਿੰਦੇ ਹਾਂ ਵੀ ਤੁਸੀਂ ਵੀ ਸਾਡੇ ਨਾਲ ਲੱਗੋ, ਅਸੀਂ ਤੁਹਾਡੇ ਨਾਲ ਲੱਗਦੇ ਹਾਂ। ਫਤਿਹ ਹੀ ਫਤਿਹ ਆ ਦੋਵਾਂ ਪਾਸੇ, ਤੁਹਾਡੀ ਵੀ ਫਤਿਹ, ਸਾਡੀ ਵੀ ਫਤਿਹ।
ਤੁਸੀਂ ਦੇਖ ਰਹੇ ਹੋ LBS news, ਜੋ ਕਿ ਆਪਾਂ ਪਹਿਲਾਂ ਵੀ ਗੱਲ ਕਰੀ ਹੈ ਤੇ ਕਿਸਾਨੀ ਜਜ਼ਬੇ ਦੀ, ਜਿਹੜਾ ਕਿ ਜਜ਼ਬਾ ਇਹਨਾਂ ਦੇ ਅੰਦਰ ਮੋਤਬਰ ਬੰਦੇ ਨੇ, ਤੁਸੀਂ ਸਾਰੇ ਦੇਖ ਰਹੇ ਹੋ, ਕਿਉਂਕਿ ਆਹ ਜਵਾਨੀ ਆਹ ਕਿਸਾਨੀ ਦੀ ਵੀ ਭਗਵੰਤ ਮਾਨ ਨੇ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਸਰਕਾਰ ਬਣਾ ਲਈ ਤੇ ਹੁਣ ਉਹ ਸਾਥ ਨਹੀਂ ਦੇ ਰਹੀ। ਆਪਾਂ ਪੁੱਛਾਂਗੇ ਨੌਜਵਾਨਾਂ ਤੋਂ ਵੀ, ਤੁਸੀਂ ਵੋਟਾਂ ਪਾਈਆਂ ਸੀ ਭਗਵੰਤ ਮਾਨ ਨੂੰ ਬਾਈ ਜੀ?
ਹਾਂਜੀ।
ਪਾਈਆਂ ਸੀ ਨਾ?
ਹਾਂਜੀ।
ਕਿਹੜੇ ਕਰਕੇ, ਕੀ ਕੀ ਸੋਚ ਕੇ ਪਾਈਆਂ ਸੀ? ਜਵਾਨੀ ਨੇ ਜ਼ਿਆਦਾ ਵੋਟਾਂ ਪਾਈਆਂ?
ਜਵਾਨੀ ਨੇ ਆਹੀ ਸੋਚ ਕੇ ਵੋਟਾਂ ਪਾਈਆਂ ਸੀ ਕਿ ਬਦਲਾਅ ਕਰਨਗੇ। ਪਹਿਲੀ ਵਾਰ ਸਰਕਾਰ ਆਈ ਹੈ ਤੇ ਬਾਕੀ ਸਰਕਾਰਾਂ ਦੇ ਮੂੰਹ ਵੇਖੇ ਸੀ ਤੇ ਇਹਨਾਂ ਦੇ ਵੀ ਵੇਖਣੇ ਸੀਗੇ, ਤੇ ਉਹਨਾਂ ਦਾ ਇੱਕ ਚਾਂਸ ਕਰਕੇ ਵੀ ਸਾਨੂੰ ਵੀ ਮੌਕਾ ਦਿਓ, ਤਾਂ ਉਹਨਾਂ ਨੂੰ ਵੋਟਾਂ ਪਾਈਆਂ ਵੀ ਕੋਈ ਬਦਲਾਅ ਕਰਨਗੇ, ਪਰ ਕੋਈ ਬਦਲਾਅ ਦਿਖ ਨਹੀਂ ਰਿਹਾ।
ਫਿਰ ਹੁਣ ਕਿਵੇਂ ਦੇਖਦੇ ਹੋ ਤੁਸੀਂ ਅਗਲੇ ਵਾਰੀ ਇਹ ਕਹੀ ਜਾਂਦੇ ਨੇ ਵੀ ਪਾਉਂਗੇ ਵੋਟਾਂ?
ਅਗਲੀ ਵਾਰ ਤਾਂ ਜੀ ਨਾ, ਅਗਲੀ ਵਾਰ ਨਹੀਂ।
ਦੇਖੋ, ਜਿਹੜੇ ਜਵਾਨ ਨੇ ਉਹ ਵੀ ਕਹਿ ਰਹੇ ਨੇ ਅਸੀਂ ਬਦਲਾਅ ਦੇ ਬਾਰੇ ਵੋਟਾਂ ਪਾਤੀਆਂ ਸੀ ਵੀ ਅਗਲੀ ਵਾਰ ਅਸੀਂ ਨਹੀਂ ਵੋਟਾਂ ਪਾਉਂਦੇ। ਤੇ ਹੁਣ ਤੁਸੀਂ ਦੇਖ ਰਹੇ ਹੋ LBS news ਤੇ ਆਪਾਂ ਦੇਖ ਸਕਦੇ ਹਾਂ ਕਿ ਜੋ ਵਿਆਹ ਹੋਇਆ ਲਾੜਾ ਹੈ, ਉਹ ਗੱਡੀ ਦੇ ਵਿੱਚ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਪਲਵਰ ਸਿੰਘ ਜੀ।
ਹੈਂ ਜੀ?
ਪਲਵਰ ਸਿੰਘ।
ਅੱਛਾ, ਤੁਸੀਂ ਕਿਸਾਨੀ ਦਾ ਝੰਡਾ ਲਾ ਕੇ ਜਾ ਰਹੇ ਹੋ, ਕੀ ਇਹ ਜਜ਼ਬਾ ਤੁਹਾਡੇ ਅੰਦਰ?
ਜਜ਼ਬਾ ਜੀ ਫਾਦਰ ਸਾਹਿਬ ਤੋਂ ਹੀ ਆਇਆ ਜੀ। ਕਿਸਾਨ ਨੇ, ਸ਼ੁਰੂ ਤੋਂ ਖੇਤੀ ਕਰਦੇ ਆਏ ਆ, ਜੱਟ ਜ਼ਿਮੀਂਦਾਰ ਬੰਦੇ ਆ ਜੀ, ਤੇ ਇਸ ਕਰਕੇ।
ਅੱਛਾ, ਵੀ ਡੱਲੇਵਾਲ ਦੇ ਸਾਹਿਬ
ਨਾਲ ਆ ਜੀ ਉਹਨਾਂ ਦੇ।
ਪਲਵਰ ਸਿੰਘ ਲਾੜਾ, ਜੋ ਕਿ ਰਾਮਪੁਰਾ ਗੁੱਜਰਾਂ ਤੋਂ ਸਤਰਾਣਾ। ਤੁਸੀਂ ਦੇਖ ਰਹੇ ਹੋ ਲੋਕ ਭਲਾਈ ਦਾ ਸੁਨੇਹਾ LBS news. ਮੇਰੇ ਨਾਲ ਮੌਜੂਦ ਨੇ ਪ੍ਰਤਾਪ ਸਿੰਘ ਜੀ ਖੁਰਾਣਾ। ਤੁਸੀਂ ਦੇਖਦੇ ਰਹੋ LBS news. ਵੱਧ ਤੋਂ ਵੱਧ ਇਹਨਾਂ ਨੂੰ ਸ਼ੇਅਰ ਕਰਕੇ, ਕਿਉਂਕਿ ਪਤਾ ਲੱਗੇ ਕਿ ਹਾਂ ਜਜ਼ਬਾ ਇਹਨਾਂ ਦੇ ਅੰਦਰ। ਇਸ ਦੇ ਨਾਲ ਹੀ ਧੰਨਵਾਦ ਜੀ।